ਵੱਡੇ ਬਾਦਲ ਸਾਹਿਬ ਦੀ ਸਿਆਸਤ ਕਿਸ ਤਰ੍ਹਾਂ ਦੀ ਸੀ? ਉਹ ਕਿੱਦਾਂ ਤੁਹਾਨੂੰ ਲੱਗਦਾ ਵੀ ਜਿਹੜੇ ਵੱਡੇ ਬਾਦਲ ਸਾਹਿਬ ਸਨ, ਉਹ ਸਿਆਸਤ ਪੰਜਾਬ 'ਚ ਕਿਹੋ ਜਿਹੀ ਕਰਦੇ ਸਨ ਤੇ ਔਰ ਆਪਣਿਆਂ ਨਾਲ ਕਿਹੋ ਜਿਹਾ ਵਿਹਾਰ ਸੀ ਉਹਨਾਂ ਦਾ?
ਉਹਨਾਂ ਦਾ ਜਿਹੜਾ ਵਿਹਾਰ ਸੀ ਨਾ ਕਿ ਉਹ ਆਪਣਿਆਂ ਦੀ ਛਾਤੀ ਤੇ ਪੈਰ ਰੱਖ ਕੇ ਅੱਗੇ ਚੜ੍ਹਦੇ ਸੀ।
ਅੱਛਾ, ਇਹ ਗੱਲ ਕਿੱਦਾਂ ਤੁਸੀਂ ਕਹਿ ਸਕਦੇ ਹੋ ਜੀ?
ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਟੌਹੜਾ ਸਾਹਿਬ ਨੇ ਆਪ ਦੱਸੀ ਹੈ। ਹੁਣ ਸੁਖਬੀਰ ਬਾਦਲ ਨੇ ਵੀ ਗੱਲ ਸਿੱਖੀ ਹੈ।
ਅੱਛਾ, ਪਿਓ ਦੇ ਨਕਸ਼ੇ ਕਦਮ ਨਾਲ ਚੱਲ ਰਿਹਾ।
ਚੱਲਣਾ ਪੈਣਾ ਥੋੜਾ ਬਹੁਤਾ, ਕਹਿੰਦੇ ਕਾ ਵੀ ਇਦਾਂ ਨਹੀਂ ਗੱਲ ਬਣਨੀ, ਥੋੜਾ ਬਹੁਤ ਕੁਛ ਕਰ।
ਉਹ ਉਹ ਉਹਨਾਂ ਨੇ ਕਿਹਦੇ ਛਾਤੀ ਤੇ ਪੈਰ ਧਰਤਾ?
ਉਹਨਾਂ ਬਿਕਰਮਜੀਤ ਮਜੀਠੀਆ ਦਾ ਧਰਤਾ, ਬਾਕੀ ਕੀ ਧਰਨਾ ਸੀ? ਹਰਪ੍ਰੀਤ ਹੋਣਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਲੈਣ ਦਿਓ, ਮੈਂ ਨਾ ਵੇਖਿਓ ਸੀ ਇਹਨਾਂ ਦਾ ਰੇਲਾ ਬਣਾਉਂਦਾ ਕਿੱਦਾਂ ਮੈਂ।
ਹੂੰ ਜੀ ਜੀ ਹੂੰ
ਇਹਨਾਂ ਦੀ ਇੱਕ ਇੱਕ ਗੱਲ ਮੇਰੇ ਕੋਲ ਆ ਕਿ ਕਿਹੜੇ ਕਿਹੜੇ ਬੰਦੇ ਮਰਵਾਏ ਆ, ਕਿਹਦੇ ਕਿਹਦੇ ਕੋਲੋਂ ਮਰਵਾਏ ਆ, ਉਹਦੇ ਬਦਲਿਆਂ ਦੇ ਵਿੱਚ ਕੀ ਕੀ ਉਹਨੂੰ ਦਿੱਤਾ, ਫਿਰ ਕਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਨੇ।
ਜੀ ਜੀ ਅੱਛਾ, ਬੜੀ ਹੂੰ
ਇਹਨਾਂ ਦੇ ਵੇਖੋ ਰੇਲਾ ਬਣਾਉਂਦਾ ਕਿੱਦਾਂ ਮੈਂ। ਵਿਕਰਮ ਟਾਰਗੇਟ ਹੈ ਉਹਦਾ ਸੁਖਬੀਰ ਦਾ।
ਹੂੰ ਹੂੰ
ਉਹਨੂੰ ਪਤਾ ਹੈ ਕਿ ਅਗਰ ਵਿਕਰਮ ਅੱਗੇ ਆ ਗਿਆ ਤੇ ਇਹ ਸੀਐਮ ਹੀ ਮੇਰੇ ਕੋਲ ਨਹੀਂ ਰਹਿਣੀ ਹੈ।
ਹੂੰ ਹੂੰ
ਇਸੇ ਕਰਕੇ ਹੀ ਉਹ ਕਹਿੰਦਾ ਇਹ ਗਲੋਂ ਕਿਤਨਾ ਹੋਰ ਲੱਥ ਜਵੇ, ਇਹ ਨਾ ਬੋਲੇ, ਨਹੀਂ ਤੇ ਕਿਹੜੀ ਗੱਲ ਹੈ, ਇੱਥੇ ਦਸ ਹਜ਼ਾਰ ਇਕੱਠਾ ਹੋਇਆ ਇੱਕ ਸੀਐਮ, ਸੀਐਮ ਚਾਹੇ ਤਾਂ ਪੰਜਾਹ ਹਜ਼ਾਰ ਬੰਦਾ ਇਕੱਠਾ ਕਰ ਲਵੇ।
ਜੀ। ਇਹਦਾ ਮਤਲਬ ਇਹ ਹੈ ਵੀ ਜਿਹੜਾ ਬਿਕਰਮ ਨੂੰ ਜੇਲ੍ਹ ਭੇਜਣ ਦਾ ਕੰਮ ਹੈ, ਉਹ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਸੁਖਬੀਰ ਬਾਦਲ ਦੀ ਵੀ ਸੋਚ।
ਉਹ ਸਿੱਧੇ ਤੌਰ ਤੇ ਸੁਣ ਲਓ ਯਾਰ, ਇਹਦਾ ਸੁਖਬੀਰ ਬਾਦਲ ਦਾ ਕੀ ਗੱਲਾਂ ਕਰਦੇ ਹੋ ਤੁਸੀਂ?
ਹੂੰ ਡਾਕਟਰ ਸਾਹਿਬ, ਇੱਕ ਅਹਿਮ ਸਵਾਲ ਹੈ, ਵੱਡੇ ਬਾਦਲ ਸਾਹਿਬ ਦੀ ਸਿਆਸਤ ਕਿਸ ਤਰ੍ਹਾਂ ਦੀ ਸੀ? ਉਹ ਕਿੱਦਾਂ ਤੁਹਾਨੂੰ ਲੱਗਦਾ ਵੀ ਜਿਹੜੇ ਵੱਡੇ ਬਾਦਲ ਸਾਹਿਬ ਸਨ, ਉਹ ਸਿਆਸਤ ਪੰਜਾਬ 'ਚ ਕਿਹੋ ਜਿਹੀ ਕਰਦੇ ਸਨ ਤੇ ਔਰ ਆਪਣਿਆਂ ਨਾਲ ਕਿਹੋ ਜਿਹਾ ਵਿਹਾਰ ਸੀ ਉਹਨਾਂ ਦਾ?
ਉਹਨਾਂ ਦਾ ਜਿਹੜਾ ਵਿਹਾਰ ਸੀ ਨਾ, ਹੁਣ ਬਹੁਤਾ ਕੋਈ ਨਾ ਸੁਣੋ, ਮੈਂ ਥੋੜੇ ਜਿਹੇ ਕਹਿ ਦਿਆਂ ਕਿ ਉਹ ਆਪਣਿਆਂ ਦੀ ਛਾਤੀ ਤੇ ਪੈਰ ਰੱਖ ਕੇ ਅੱਗੇ ਚੜ੍ਹਦੇ ਸੀ।
ਅੱਛਾ, ਇਹ ਗੱਲ ਕਿੱਦਾਂ ਤੁਸੀਂ ਕਹਿ ਸਕਦੇ ਹੋ ਜੀ?
ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਟੌਹੜਾ ਸਾਹਿਬ ਨੇ ਆਪ ਦੱਸੀ ਹੈ।
ਹਾਂ
ਕਹਿੰਦਾ ਜਿਨ੍ਹਾਂ ਜਿਨ੍ਹਾਂ ਦੀ ਛਾਤੀਆਂ ਤੇ ਪੈਰ ਰੱਖੇ
ਹੂੰ
ਉਹ ਹਾਜ਼ਰ ਨੇ, ਨਾਜ਼ਰ ਨੇ।
ਜੀ ਜੀ
ਆਪਣਿਆਂ ਦੀਆਂ ਛਾਤੀਆਂ ਤੇ ਪੈਰ ਰੱਖ ਕੇ ਇਹ ਜਨਾਬ ਅੱਗੇ ਵਧੇ ਨੇ।
ਹੂੰ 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 ਕੈਪਟਨ
ਹੁਣ ਜੇਕਰ ਅੱਗੇ ਵਧਦੇ ਪਏ ਨੇ, ਹੁਣ ਸੁਖਬੀਰ ਬਾਦਲ ਨੇ ਵੀ ਗੱਲ ਸਿੱਖੀ ਹੈ।
ਹੂੰ ਅੱਛਾ, ਪਿਓ ਦੇ ਨਕਸ਼ੇ ਕਦਮ ਨਾਲ ਚੱਲ ਰਿਹਾ।
ਚੱਲਣਾ ਪੈਣਾ ਥੋੜਾ ਬਹੁਤਾ, ਕਹਿੰਦੇ ਕਾ ਵੀ ਇਦਾਂ ਨਹੀਂ ਗੱਲ ਬਣਨੀ, ਥੋੜਾ ਬਹੁਤ ਕੁਛ ਕਰ।
ਉਹ ਉਹ ਉਹਨਾਂ ਨੇ ਕਿਹਦੇ ਛਾਤੀ ਤੇ ਪੈਰ ਧਰਤਾ?
ਉਹਨਾਂ ਬਿਕਰਮਜੀਤ ਮਜੀਠੀਆ ਦਾ ਧਰਤਾ, ਬਾਕੀ ਕੀ ਧਰਨਾ ਸੀ?
ਇਹ ਇਹ ਕਿੱਦਾਂ ਹੋ ਸਕਦਾ ਵੀ ਆਪਣੇ ਸਾਲੇ?
ਮੈਨੂੰ ਪਹਿਲਾਂ ਇਹ ਗੱਲ ਦੱਸੋ, ਪਰ ਸਾਲੇ ਦਾ ਮਸਲਾ ਨਹੀਂ ਗਾ ਸਿਆਸਤ ਵਿੱਚ, ਤੇ ਸਾਲੇ ਜੀਜੇ ਦਾ ਰਿਸ਼ਤਾ ਹੀ ਹੈ ਨਹੀਂ,
ਹੂੰ ਅੱਛਾ, ਇਹ ਸੁਣੀ ਹੈ ਗੱਲ ਵੀ ਕੋਈ ਸਿਆਸਤ 'ਚ ਕਿਸੇ ਦਾ ਸਕਾ ਨਹੀਂ ਹੁੰਦਾ।
ਕੋਈ ਰਿਸ਼ਤਾ ਨਹੀਂ ਹੈ, ਕੋਈ ਸਗਾ ਨਹੀਂ।
ਹੂੰ
ਇੱਕ ਭੈਣ ਆ, ਉਹਦਾ ਦਰਦ ਹੁੰਦਾ, ਗਈ ਨਾ, ਤੇ ਭਾਈ ਸਾਹਿਬ, ਤੁਹਾਨੂੰ ਕੀ ਗੱਲ ਸੀ?
ਹੂੰ ਹੂੰ
ਐਕਸ ਸੀਐਮ ਹੋ ਤੁਸੀਂ, ਤੁਸੀਂ ਕੋਰਟ ਤੋਂ ਪਰਮਿਸ਼ਨ ਲੈ ਸਕਦੇ ਹੋ,
ਹੂੰ
ਕਿਉਂ ਨਹੀਂ ਤੁਸੀਂ ਮਿਲਣਗੇ?
ਹੂੰ
ਦੂਸਰੀ ਗੱਲ ਨਹੀਂ ਸੀ ਕਿ ਹਾਂ ਪਿੰਡ ਪਿੰਡ ਚ ਅਕਾਲੀ ਦਲਾਂ ਦੀਆਂ ਮੀਟਿੰਗਾਂ ਕਰਦੇ ਫਿਰਦੇ ਜੇ, ਤੇ ਇੱਕ ਦਿਨ ਦੇ ਦਿੰਦੇ ਹੋ ਧਰਨਾ, ਦੋ ਦਿਨ ਸੜਕਾਂ ਦੇ ਦੇਣ, ਆਪੇ ਬਣਾਉਣਾ ਸਾਰਾ ਕੁਝ।
ਹੂੰ ਹੂੰ ਹੂੰ
ਤੁਹਾਨੂੰ ਇਹ ਨਹੀਂ ਚੇਤਾ ਆਇਆ ਅਸੀਂ ਸੜਕਾਂ ਤੇ ਐਜੀਟੇਸ਼ਨਾਂ ਕਰ ਦਈਏ?
ਹੂੰ ਚਾਲੀ ਹਜ਼ਾਰ ਪੇਜਾਂ ਦੀ ਉਹਨਾਂ ਨੇ ਚਾਰਜ ਸ਼ੀਟ ਅੱਜ ਦੁਨਿਆਵੀ ਅਦਾਲਤ 'ਚ ਦਿੱਤੀ ਹੈ ਮਜੀਠੀਏ ਦੇ ਵਿਰੁੱਧ, ਚਾਲੀ ਹਜ਼ਾਰ ਪੇਜ ਦੀ।
ਹਾਂ ਦਿੱਤੀ ਹੈ, ਜ਼ਰੂਰ ਦਿੱਤੀ ਹੈਗੀ ਆ। ਤੇ ਇਹਨਾਂ ਨੂੰ ਤੇ ਇਸ ਚੀਜ਼ ਤੋਂ ਇਲਾਵਾ ਹੋਰ ਕੰਮ ਹੀ ਹੈ, ਕੰਮ ਹੀ ਹੈ।
ਹੂੰ
ਜਦੋਂ ਇਹ ਬਾਦਲ ਸਾਹਿਬ ਅੰਦਰ ਹੋਏ ਨਾ, ਉਸ ਵੇਲੇ ਇਹਨਾਂ ਦੇ ਸਾਥੀ ਅਸੀਂ ਬੈਠੇ ਹਾਂ ਚਾਰ ਪੰਜ ਸਾਰੇ, ਟੌਹੜਾ ਸਾਹਿਬ ਵੀ ਬੈਠੇ ਸੀ।
ਹੂੰ
ਕਹਿੰਦੇ ਜੀ ਵੀ ਆਪਾਂ ਏਦਾਂ ਕਰੀਏ, ਮੋਰਚਾ ਲਾਈਏ।
ਹੂੰ
ਟੌਹੜਾ ਸਾਹਿਬ ਹੱਸ ਕੇ ਤੇ ਕਹਿੰਦੇ ਆ ਧਰਮ ਯੁੱਧ ਮੋਰਚੇ ਦੇ ਅੰਦਰ ਕੀ ਆਇਆ, ਹੱਸ ਕੇ ਗਿਆ ਤੇ ਕਰਪਸ਼ਨ ਕਿਆ, ਕਾਹਦਾ ਮੋਰਚਾ ਲਾ ਦਈਏ?
ਹੂੰ
ਠੀਕ ਹੈ, ਬਹੁਤ ਥੋੜੇ ਲਫ਼ਜ਼ਾਂ 'ਚ ਬਹੁਤ ਵੱਡੀ ਗੱਲ ਕਰ, ਕਾਹਦਾ ਲਾ ਦਈਏ, ਕਿਵੇਂ ਲਾ ਦਈਏ?
ਬੜੀ ਵੱਡੀ ਗੱਲ ਕਰਤੀ ਉਹਨਾਂ ਨੇ। ਹੂੰ
ਔਰ ਇਹ ਸੱਚ
ਇਹ ਲੱਗੀ।
ਸਾਰਾ ਕੁਝ ਸਾਹਮਣੇ ਆਇਆ ਔਰ ਉਹੀ ਕੁਛ ਹੋਇਆ।
ਹੂੰ
ਜੇ ਉਹਨਾਂ ਨੇ ਬੜਾ ਇੱਕ ਲਫ਼ਜ਼ ਸਪਸ਼ਟ ਕਿਹਾ ਸੀ, ਕਹਿੰਦੇ ਚੌਧਰੀ, ਮੈਨੂੰ ਚੌਧਰੀ ਕਹਿੰਦੇ ਹੁੰਦੇ ਸੀ, ਕਹਿੰਦੇ ਚੌਧਰੀ ਕੁਛ ਥੋੜੇ ਜਿਹੇ ਸਮੇਂ ਦੀ ਗੱਲ ਹੈ, ਇਹ ਅਕਾਲੀ ਦਲ ਨਹੀਂ ਲੱਭਣਾ, ਲੱਭਣਾ ਹੀ
ਹੂੰ ਹੂੰ ਅੱਜ ਅੱਜ ਵੀਹ ਪੱਚੀ ਸਾਲਾਂ ਦੀ ਅਕਾਲੀ ਦਲ ਖਤਮ ਹੋ ਗਿਆ।
ਬਸ। ਅੱਜ ਵੀਹ ਪੱਚੀ ਸਾਲਾਂ 'ਚ ਉਹ ਅਕਾਲੀ ਦਲ ਖਤਮ ਹੋ ਗਿਆ ਔਰ ਨਾਮੋ ਨਿਸ਼ਾਨ ਨਹੀਂ ਰਿਹਾ।
ਤਰਲੇ ਲੈਣ ਡਏ ਆ ਵੀ ਆ ਤੇ ਉਹ ਸ਼ਾਇਦ ਦੁਬਾਰਾ ਬਣ ਜਾਏ।
ਮੈਂ ਕਹੇ ਤਰਲੇ ਲੈਣ ਡਿਆ, ਤਰਲਿਆਂ ਵਰਗੇ ਤਰਲੇ।
ਹੂੰ
ਜਿਸ ਬੰਦੇ ਨੂੰ ਇੱਕ ਪ੍ਰਧਾਨ ਬਣਾਇਆ ਹੋਵੇ ਤੇ ਪ੍ਰਧਾਨ ਨੂੰ ਪਤਾ ਹੀ ਨਾ ਮੈਂ ਕਹਿਣਾ ਕੀ ਹੈ।
ਕੈਪਟਨ ਕਵਲਜੀਤ ਸਿੰਘ ਦੇ ਪੰਜਾਬ ਦਾ ਇਸ ਆਪਣਾ ਡਿਪਟੀ ਸੀਐਮ ਬਣਨ ਦਾ ਹੱਕਦਾਰ ਸੀ, ਪਰ ਕੈਪਟਨ ਕਵਲਜੀਤ ਸਿੰਘ ਦਾ ਜੋ ਕਤਲ ਹੋਇਆ ਕਹਿ ਲਈਏ ਵੀ ਜਾਂ ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹ ਬੜਾ ਭੇਦ ਭਰਿਆ ਤੇ ਅੱਜ ਕਈ ਪਰਤਾਂ ਖੁੱਲਦੀਆਂ ਨਜ਼ਰ ਆਉਂਦੀਆਂ ਵਾ।
ਹਾਂ ਬਿਲਕੁਲ ਜੀ।
ਪਿਛਲੇ ਦੀ ਆਪਣਾ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ ਹੈ।
ਉਹ ਭਾਈ ਸਾਰੀਆਂ ਪਰਤਾਂ ਖੁੱਲ੍ਹਣ ਆਉਣੀਆਂ, ਕਦੀ ਇਹ ਚੀਜ਼ ਛੁਪੀ ਨਹੀਂ ਰਹਿੰਦੀ ਹੁੰਦੀ।
ਹੂੰ
ਠੀਕ ਹੈ, ਤੁਸੀਂ ਥੋੜਾ ਚਿਰ ਖਲੋ ਜਾਓ,
ਹੂੰ
ਹਰਪ੍ਰੀਤ ਹੋਣਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਲੈਣ ਦਿਓ।
ਜੀ
ਮੈਂ ਨਾ ਵੇਖਿਓ ਸੀ ਇਹਨਾਂ ਦਾ ਰੇਲਾ ਬਣਾਉਂਦਾ ਕਿੱਦਾਂ ਮੈਂ।
ਹੂੰ
ਇਹਨਾਂ ਦੀ ਇੱਕ ਇੱਕ ਗੱਲ ਮੇਰੇ ਕੋਲ ਆ ਕਿ ਕਿਹੜੇ ਕਿਹੜੇ ਬੰਦੇ ਮਰਵਾਏ ਆ, ਕਿਹਦੇ ਕਿਹਦੇ ਕੋਲੋਂ ਮਰਵਾਏ ਆ, ਉਹਦੇ ਬਦਲਿਆਂ ਦੇ ਵਿੱਚ ਕੀ ਕੀ ਉਹਨੂੰ ਦਿੱਤਾ, ਫਿਰ ਕਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਨੇ।
ਜੀ ਜੀ ਅੱਛਾ, ਬੜੀ ਹੂੰ
ਇਹਨਾਂ ਦੇ ਵੇਖੋ ਰੇਲਾ ਬਣਾਉਣਾ ਕਿੱਦਾਂ ਮੈਂ।
ਜੀ
ਮੈਨੂੰ ਕਿਹੜਾ ਕੰਮ ਹੈ?
ਪ੍ਰੈਕਟਿਸ ਮੈਂ ਨਹੀਂ ਕੋਈ ਕਰਦਾ ਹੁਣ, ਕੰਮ ਮੈਂ ਨਹੀਂ ਕੋਈ ਕਰਦਾ, ਵਿਹਲਾ ਹੈਗਾ, ਗੁਰੂ ਘਰ ਦੀ ਸੇਵਾ ਕਰਦੇ ਆ ਬਸ, ਹੋਰ ਆਪਾਂ ਨੂੰ ਕੰਮ ਹੀ ਕੋਈ ਨਹੀਂ।
ਹੂੰ ਹੂੰ
ਇਹਨਾਂ ਤੋਂ ਦਿਹਾੜੀ ਲਾਉਣਾ, ਹੋਰ ਕਰਨਾ ਕੀ ਹੈ?
ਜੀ
ਜਿੱਦਾਂ ਇਹਨਾਂ ਕੌਮ ਦਾ ਨੁਕਸਾਨ ਕੀਤਾ, ਇਦਾਂ ਹੀ ਇਹਨਾਂ ਦਾ ਕਰਨਾ, ਇਹਨਾਂ ਦਾ ਰੇਲਾ ਬਣਾਉਣਾ।
ਹੂੰ ਜੀ
ਦੇ ਪੰਜਾਬੀ ਕਹਿੰਦਾ ਰੇਲਾ ਭਜਾਉਣਾ ਅੱਗੇ ਅੱਗੇ, ਉਦਾਂ ਹੀ ਬਣਾਉਣਾ।
ਹੂੰ
ਜਿਨ੍ਹਾਂ ਨੇ ਕੌਮ ਦਾ ਇੱਕ ਉਹ ਨੇਤਾ, ਉਹ ਜਿਸ ਨੇਤਾ ਤੋਂ ਸੈਂਟਰ ਸਰਕਾਰ ਦਾ ਡਰਦੀ ਸੀ,
ਹੂੰ ਬੜਾ ਇਮਾਨਦਾਰ,
ਔਰ ਉਹ ਨੇਤਾ ਜਿਸ ਦੇ ਉੱਤੇ ਕੋਈ ਉਂਗਲੀ ਖੜੀ ਨਹੀਂ ਕਰ ਸਕਦਾ, ਉਹ ਨੇਤਾ ਜਿਸ ਨੇ ਕਾਰ ਤੱਕ ਨਹੀਂ ਸਰਕਾਰੀ ਲਈ, ਕੇਵਲ ਰਖੜਾ ਸਾਹਿਬ ਦੀ ਜਿਹੜੀ ਕਾਰ ਹੁੰਦੀ ਸੀ ਉਹ ਉੱਥੇ ਉਹਨਾਂ ਦੇ ਆਉਂਦੀ ਹੁੰਦੀ ਸੀ।
ਹੂੰ ਹੂੰ
ਤੇ ਹੋਰ ਇਸ ਤੋਂ ਵੱਧ ਇਮਾਨਦਾਰ ਕੀ ਲੱਭਦੇ ਜੀ ਤੁਸੀਂ?
ਹੂੰ
ਤੇ ਜੋ ਇਹਨਾਂ ਦੀ ਹਾਲਾਤ ਆ, ਜੋ ਇਹਨਾਂ ਨੂੰ ਤੇ ਸਵਾਏ ਤੁਸੀਂ ਇੱਕ ਚੀਜ਼ ਦੱਸੋ ਵੀ ਇੰਨਾ ਪੈਸਾ ਕਿੱਥੋਂ ਆ ਗਿਆ ਜੀ ਏਡੀ ਛੇਤੀ?
ਹੂੰ
ਇਹ ਸੁੱਖ ਵਿਲਾਸ ਆ ਗਿਆ, ਇਹ ਲੱਖ ਵਿਲਾਸ ਆ ਗਿਆ, ਇਹ ਪਤਾ ਨਹੀਂ ਕਿੰਨੇ ਵਿਲਾਸ ਆ ਗਏ, ਇਹ ਗੱਡੀਆਂ ਆ ਗਈਆਂ, ਨਿਊ ਚੰਡੀਗੜ੍ਹ ਬਣਾਤਾ, ਪਤਾ ਨਹੀਂ ਕੀ ਕੀ ਕੁਛ ਬਣਾਤਾ।
ਹੂੰ ਨਿਊ ਚੰਡੀਗੜ੍ਹ ਬਣਵਾ ਦਿੱਤਾ। ਹੂੰ
ਫਿਰ ਜਿਹੜੀ ਤੁਸੀਂ ਭਗਵੰਤ ਮਾਨ ਸਾਹਿਬ ਵਾਲੀ ਗੱਲ ਕਰਦੇ ਨਾ, ਮਾਨ ਸਾਹਿਬ ਇੱਕ ਡੈਡ ਐਂਡ ਓਨੈਸਟ, ਕੋਈ ਸ਼ੱਕ ਨਹੀਂ,
ਹੂੰ ਹੂੰ
ਸਾਫ ਸੁਥਰਾ ਆਦਮੀ। ਜਿਹੜਾ ਇਸ ਤਰ੍ਹਾਂ ਦੀ ਟਾਕਿੰਗ ਕਰਦਾ ਨਾ, ਸਾਫ ਸੁਥਰਾ ਆਦਮੀ ਹੁੰਦਾ।
ਹੂੰ ਹੂੰ
ਜਿਹੜਾ ਵਿੰਕ ਤੜਿੰਗ ਪਾ ਕੇ ਗੱਲ ਕਰਦਾ ਨਾ, ਉਹ ਸਿਰੇ ਦਾ ਬੇਈਮਾਨ ਹੁੰਦਾ।
ਹੂੰ
ਤੇ ਇਹਨਾਂ ਨੇ ਬੇਈਮਾਨ ਕਹਣਾ, ਵਿੰਗ ਤੜਿੰਗ ਕੀ ਪਾਉਣਾ, ਇਹਨਾਂ ਨੂੰ ਪਤਾ ਨਹੀਂ ਕਹਿ ਕੇ ਦਿੰਦੇ,
ਹੂੰ ਜੀ ਹੂੰ
ਪਤਾ ਹੀ ਕੁਛ ਨਹੀਂ ਇਹਨਾਂ ਨੇ ਕੀ ਕਹਿਣਾ। ਬੇਸ਼ੱਕ ਹੋਰ ਕੋਈ ਲੀਡਰ, ਹੋਰ ਕੋਈ ਵਿਅਕਤੀ ਕੀ ਕਰਦਾ ਮੈਂ ਨਹੀਂ ਕਹਿੰਦਾ, ਪਰ ਮਾਨ ਸਾਹਿਬ ਡੈਡ ਲਾਈਨ ਓਨੈਸਟ ਨੇ, ਓਨੈਸਟ ਹੀ ਰਹਿਣਗੇ।
ਹੂੰ ਹੂੰ
ਉਹਨਾਂ ਨੂੰ ਕੋਈ ਇਹਨਾਂ ਚੀਜ਼ਾਂ ਨਾਲ, ਇਹਨਾਂ ਗੱਲਾਂ ਨਾਲ, ਪੈਸੇ ਨਾਲ ਕੋਈ ਲਾਲਚ ਨਹੀਂ। ਔਰ ਮੈਂ ਇਹ ਵੀ ਗੱਲ ਦਾਅਵੇ ਨਾਲ ਕਹਿਣਾ ਵੀ ਇਹ ਗੱਲਾਂ ਤਾਂ ਬੜੀਆਂ ਕਰਦੇ ਨਾ, ਅਸੀਂ ਆ ਲੈਣ ਦੇ ਸਾਨੂੰ ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਤੇ ਉਹ ਤੁਸੀਂ ਕੀ ਕਰਨਾ, ਪਹਿਲਾਂ ਜਾ ਕੇ ਸਾਲੇ ਆਪਣੇ ਦੀ ਮੁਲਾਕਾਤ ਤੇ ਘਰ ਆਓ,
ਹੂੰ ਹੂੰ
ਉਹਦੀ ਤਾਂ ਮੁਲਾਕਾਤ ਨਹੀਂ ਹੁੰਦੀ ਤੇ ਇਹਦੀਆਂ ਤੁਸੀਂ ਉਹ ਕਰਦੇ ਨਹੀਂ, ਇਹ ਕਰਦੇ ਨਹੀਂ।
ਜੀ
ਯਾਰ ਕੋਈ ਅਸੂਲ ਵੀ ਹੁੰਦੇ ਨੇ, ਕੋਈ ਸਿਸਟਮ ਹੁੰਦੇ ਨੇ, ਠੀਕ ਹੈ।
ਜੀ
ਸੋ ਇਸ ਕਰਕੇ ਜਿਹੜਾ ਤੁਹਾਡਾ ਬਣਦਾ ਸਿਸਟਮ ਆ ਉਹਨੂੰ ਬਣਾਓ, ਤੁਸੀਂ ਕਰੋ।
ਜੀ ਹੂੰ
ਹਾਂ, ਦਸ ਹਜ਼ਾਰ ਇਕੱਠਾ ਆਦਮੀ ਜੇ ਹੁੰਦਾ ਤੁਹਾਡੇ ਕੋਲ ਤੇ ਲਾਓ ਜਾਨ, ਕਿਵੇਂ ਨੀ ਤੁਹਾਡੀ ਮੁਲਾਕਾਤ ਹੁੰਦੀ, ਲਾਓ ਕੋਰਟ ਦੇ ਵਿੱਚ, ਕਿੱਦਾਂ ਨੀ ਤੁਹਾਡੀ ਮੁਲਾਕਾਤ ਹੁੰਦੀ।
ਹੂੰ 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 ਹੂੰ
ਵੀ ਬਲੱਡ ਰਿਲੇਸ਼ਨ ਹੈ ਤੇ ਬਲੱਡ ਰਿਲੇਸ਼ਨ ਦੇ ਵਿੱਚ ਜ਼ਰੂਰੀ ਹੈ, ਜਿੰਨੇ ਦਿਨਾਂ ਬਾਅਦ ਵੀ ਹੁੰਦੀ ਹੈ ਤੇ ਹੋਣੀ ਚਾਹੀਦੀ ਹੈ।
ਹੂੰ
ਤੁਹਾਡੀ ਕਿਉਂ ਨਹੀਂ ਹੋ ਰਹੀ ਜੀ?
ਜੀ ਜੀ
ਇਹਦਾ ਮਤਲਬ ਤੁਸੀਂ ਆਪ ਹੀ ਕਿਹਾ ਵੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਕਦੀ ਦੂਸਰੀ ਗੱਲ,
ਹੂੰ
ਕਦੀ ਤੁਸੀਂ ਸਪੀਚ ਦੇ ਵਿੱਚ ਇਹ ਗੱਲ ਸੁਣੀ ਕਿ ਉਹ ਬਿਕਰਮਜੀਤ ਦੇ ਬਾਰੇ ਕੋਈ ਗੱਲ ਕਹਿ ਰਿਹਾ ਹੋਵੇ?
ਹੂੰ ਹੂੰ
ਬਿਲਕੁਲ।
ਹੂੰ
ਕਿਉਂਕਿ ਵਿਕਰਮ ਟਾਰਗੇਟ ਹੈ ਸੁਖਬੀਰ ਦਾ।
ਹੂੰ ਹੂੰ
ਉਹਨੂੰ ਪਤਾ ਹੈ ਕਿ ਅਗਰ ਵਿਕਰਮ ਅੱਗੇ ਆ ਗਿਆ ਤੇ ਇਹ ਸੀਐਮ ਹੀ ਮੇਰੇ ਕੋਲ ਨਹੀਂ ਰਹਿਣੀ ਹੈਗੀ।
ਹੂੰ ਹੂੰ
ਇਸੇ ਕਰਕੇ ਹੀ ਉਹ ਕਹਿੰਦਾ ਇਹ ਗਲੋਂ ਕਿਤਨਾ ਹੋਰ ਲੱਥ ਜਵੇ, ਇਹ ਨਾ ਬੋਲੇ, ਨਹੀਂ ਤੇ ਕਿਹੜੀ ਗੱਲ ਹੈ, ਤੇ ਦਸ ਹਜ਼ਾਰ ਮੋੜ ਇਕੱਠਾ ਹੋਵੇ ਇੱਕ ਸੀਐਮ, ਸੀਐਮ ਜਦ ਪੰਜਾਹ ਹਜ਼ਾਰ ਬੰਦਾ ਇਕੱਠਾ ਕਰ ਲਵੇ।
ਜੀ। ਹਾਂ, ਇਹਦਾ ਮਤਲਬ ਇਹ ਹੈ ਵੀ ਜਿਹੜਾ ਬਿਕਰਮ ਨੂੰ ਜੇਲ੍ਹ ਭੇਜਣ ਦਾ ਕੰਮ ਹੈ, ਉਹ ਕਿਤੇ ਨਾ ਕਿਤੇ ਅੰਦਰ ਖਾਤੇ ਸੁਖਬੀਰ ਬਾਦਲ ਦੀ ਵੀ ਸੋਚ।
ਉਹ ਸਿੱਧੇ ਤੌਰ ਤੇ ਸੁਣ ਲਓ ਯਾਰ, ਇਹਦਾ ਸੁਖਬੀਰ ਬਾਦਲ ਦਾ ਕੀ ਗੱਲਾਂ ਕਰਦੇ ਹੋ ਤੁਸੀਂ,
ਹੂੰ ਜੀ।
ਹੋਰ ਕੋਈ ਗੱਲ ਹੀ ਹੈ ਨਹੀਂ।
ਹੂੰ
ਲੰਕਾ ਕਿਹਨੇ ਢਾਈ ਸੀ? ਘਰ ਦੇ ਭੇਤੀ ਨੇ ਨਾ, ਬਸ ਫਿਰ ਫਿਰ ਉਹਨਾਂ ਦੀ ਵਾਈਫ ਇਨੋਸੈਂਟ, ਬਹੁਤ ਭਲੀ ਮਾਨਸ, ਇਨੋਸੈਂਟ, ਉਹਨੂੰ ਨਹੀਂ ਵਿਚਾਰੀ ਨੂੰ ਪਤਾ ਹੈ।
ਹੂੰ ਜੀ। ਹੂੰ ਜੀ।
ਜਿਹੜੀ ਸਾਡੀ ਭੈਣ ਹਰਸਿਮਰਤ ਕੌਰ ਬਾਦਲ ਹੈ, ਉਹਦਾ ਇੱਕ ਭੈਣ ਆ, ਭੈਣ ਦਾ ਭਰਾ ਦਾ ਇੱਕ ਬੜਾ ਵੱਡਾ ਰਿਸ਼ਤਾ ਹੁੰਦਾ, ਉਹਨੇ ਆਪਣੇ ਭਰਾ ਦੇ ਪਿੱਛੇ ਜਾਣਾ ਹੀ
ਹੂੰ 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 ਜੀ।
ਤੇ ਇਹ ਭਾਈ ਸਾਹਿਬ ਜੀ ਕਿੱਥੇ ਰਹਿੰਦੇ ਨੇ ਜੀ? ਕਦੇ ਸੁਣੀ ਇਹਨਾਂ ਦੇ ਮੂੰਹ ਤੋਂ ਵੀ ਉਹਨਾਂ ਨੇ ਆਹ ਕਰਤਾ, ਉਹਨਾਂ ਨੇ ਇਹ ਕਰਤਾ, ਅਸੀਂ ਆਹ ਕਰਦੇ ਹਾਂ, ਅਸੀਂ ਇਹ ਕਰਦੇ ਹਾਂ, ਉਹ ਕਰਦੇ ਹਾਂ। ਬਸ ਇਹ ਕਹਿੰਦਾ ਇੱਕ ਵਾਰੀ ਸਰਕਾਰ ਬਣਾ ਦਿਓ, ਫਿਰ ਮੈਂ ਵੇਖਿਓ ਤੁਹਾਨੂੰ ਫਿਰ ਕੀ ਕਰਕੇ ਦਿੰਦਾ।
ਹੂੰ ਮੈਂ ਕੁਰਸੀ ਦੀ ਭੁੱਖ ਆ।
ਹਾਂ, ਗੱਲ ਤੇ ਇਹੀ ਹੈ ਨਾ। ਔਰ ਕੁਰਸੀ ਦੀ ਭੁੱਖ ਕਿਉਂ, ਉਹਦਾ ਵੀ ਕਾਰਨ ਜੇ ਭਲਿਓ ਮਾਨਸੋ, ਜਿਹੜੀ ਇੰਨੀ ਜਾਇਦਾਦ ਸਾਂਭਣੀ ਕਿੱਦਾਂ?
ਹੂੰ ਹੂੰ
ਇਹ ਤਾਂ ਕੁਛ ਪਰਸੈਂਟ ਜਿਹੜੀਆਂ ਸੀਟਾਂ ਨਾ ਇਹਨਾਂ ਨੂੰ ਮਿਲਣੀਆਂ, ਉਹ ਵੀ ਇਹਨਾਂ ਨੇ ਕਿਸੇ ਦੂਸਰੇ ਦੇ ਸਿੰਬਲ ਤੇ ਲੜਨੀਆਂ, ਅਕਾਲੀ ਦਲ ਵੱਲੋਂ ਸਿੰਬਲ ਤੇ ਨਹੀਂ ਲੜਨੀਆਂ ਇਹਨਾਂ ਨੇ।
ਹੂੰ ਜੀ।
ਔਰ ਇਹ ਦੇਖ ਲੈਣ ਦਾ ਹਾਲ ਬਣਦਾ ਕੀ। ਮੈਂ ਦਾਅਵੇ ਨਾਲ ਗੱਲ ਕਹਿਣਾ, ਜੇ ਗੱਲ ਨਹੀਂ ਹੋਏਗੀ ਨਾ, ਮੈਨੂੰ ਆਣ ਕੇ ਪੁੱਛ ਲਿਓ ਕਿ ਸੰਭਾ ਜੀ ਤੁਹਾਡੀ ਉਮਰ ਸੱਤਰ ਸਾਲ ਹੋ ਗਈ ਹੈ, ਪਝੱਤਰ, ਤੇ ਤੁਸੀਂ ਇਹ ਗੱਲ ਕਹੀ ਜਾਂਦੇ, ਤੁਹਾਡੇ ਕੋਲ ਦਾਅਵਾ ਹੈਗਾ ਸੀ ਕੋਈ?
ਹੂੰ
ਕੀ ਸੀ? ਮੈਂ ਤੁਹਾਨੂੰ ਉਸ ਦਿਨ ਦਾਅਵਾ ਦੱਸਾਂ, ਮੇਰੇ ਕੋਲ ਆਹ ਦਾਅਵਾ ਸੀ, ਆਹ ਸਬੂਤ ਸੀ ਮੇਰੇ ਕੋਲ, ਮੈਂ ਇਹਨਾਂ ਸਬੂਤਾਂ ਦੇ ਆਧਾਰ ਤੇ ਗੱਲ ਕਹਿੰਦਾ ਸੀ। ਇਹਨਾਂ ਦੀ ਕੀ ਹਿੰਮਤ ਹੈ? ਇਹ ਤੇ ਜੇ ਗੱਲਾਂ ਹੀ ਕੱਲ੍ਹ ਦੀਆਂ ਕਰਦੇ, ਇਹਨਾਂ ਨੂੰ ਤਾਂ ਪਤਾ ਇਹ ਨਹੀਂ ਹੈ ਵੀ ਸਪੀਚ ਦੇਣੀ ਕਿਵੇਂ ਆ।
ਹੂੰ
ਉਹ ਇੱਕ ਨਿਧੜਕ ਸੀ
ਜੀ।
ਵਿਕਰਮ, ਇੱਕ ਨਿਧੜਕ ਸੀ ਮੇਰਾ ਯਾਰ, ਮੈਂ ਮੁੱਕਰਦਾ ਨਹੀਂ, ਨਿਧੜਕ ਸੀ, ਸ਼ਰੇਆਮ ਗੱਲ ਕਹਿ ਦਿੰਦਾ ਸੀ ਜੋ ਕਹਿਣੀ ਸੀ, ਜੋ ਕਰਨਾ ਕਰਨਾ, ਨਹੀਂ ਕਰਨਾ ਕੋਈ ਟਾਲ ਦੇਣਾ।
ਹੂੰ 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 ਹੂੰ
ਪਰ ਇਹਨਾਂ ਦਾ ਦੇਣਾ ਵੀ ਕੱਖ ਨਹੀਂ, ਕਰਨਾ ਵੀ ਕੱਖ ਨਹੀਂ, ਤੇ ਉਲਟਾ ਰਗੜੇ ਕਢਾਣੇ।
ਹੂੰ ਜੀ ਜੀ।
ਸੋ ਇਹੋ ਜਿਹੇ ਬੰਦੇ ਕਾਮਯਾਬ ਨਹੀਂ ਹੁੰਦੇ ਹੁੰਦੇ ਕਦੀ।
ਜੀ
ਸਿਆਸਤ ਵਿੱਚ ਕਾਮਯਾਬ ਹੁੰਦੇ ਨੇ ਉਹੀ ਜਿਨ੍ਹਾਂ ਦੀ ਸੋਚ ਨੀਤੀ ਇੱਕ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਫਿਰ ਅਗਲੇ ਹਫਤੇ ਤੁਹਾਨੂੰ ਨਵੀਆਂ ਜਾਣਕਾਰੀਆਂ ਦਿਆਂਗੇ, ਕਿਉਂਕਿ ਹੁਣ ਤੇ ਅਕਾਲੀ ਦਲ ਆਪਾਂ ਨੂੰ ਲੱਭ ਗਿਆ ਹੋਇਆ, ਠੀਕ ਹੈ।
ਹੂੰ ਹੂੰ।
ਫਿਰ ਇਹਨਾਂ ਦੀ ਛਾਤੀ ਤੇ ਅਗਲਾ ਪੈਰ ਫੇਰ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।